ਟਰੈਕਟਰ ਕਿਹੜਾ ਇਹ?
ਨਾਲ ਗਿਆਰਾਂ ਡੀਆਈ ਕਿੱਥੇ ਯਾਰ ਇਹ?
ਨਾ ਡੀਆਈ ਹੋਇਆ ਕੀ ਕਹਿੰਦਾ ਦੀ
ਉਹ ਭੋਸੜੂ ਨਾਥਾ ਡੀਆਈ ਆ ਬ੍ਰੇਕਾਂ ਵਾਲੇ ਪਾਸੇ ਆ ਇਹਦਾ ਸਲੈਂਸਰ ਉਹ ਕਲੱਚ ਵਾਲੇ ਪਾਸੇ ਦਾ ਫੁੱਦੂ
ਹੈ
ਮੈਂ ਫਰਾਟਾ ਦੇਣੀ ਯਾਰ
ਨਾਲ ਦਾ ਚੇਲਿਆ ਤੇਰੇ ਤਾਂ ਚਿੱਟੇ ਬਾਹਾਂ ਤੇ ਵੀ ਆ ਗਏ ਸਾਡੇ ਤਾਂ ਆਏ ਨਹੀਂ ਹਜੇ ਸਾਡੇ ਤਾਂ ਸਿਰ ਤੇ ਵੀ ਨਹੀਂ ਆਏ।
ਅੱਛਾ
ਆਹ ਦੇਖ ਲੈ ਤੇਰੇ ਤਾਂ ਸਿਰ ਕਿੱਦੇ ਦਾ ਭਰਿਆ ਪਿਆ।
ਅੱਛਾ।
ਉਹ ਹਜੇ ਡੀਆਈ ਦਾ ਨਹੀਂ ਪਤਾ ਇਹਨੂੰ ਦੇਖ ਲਓ।
ਅੱਛਾ।
ਮੈਂ ਜੱਗੂ ਕੀ ਕਾਰਨ ਹੈ ਡੀਆਈ ਦਾ ਯਾਰ ਮੈਂ ਸ਼ੁਰੂ ਕਰ ਲੈ ਬਸ ਇਹਦੇ
ਉਹ
ਨਹੀਂ ਯਾਰ ਉਹ
ਹੈ
ਕਹਿੰਦਾ ਸਲੈਂਸਰ ਦਾ ਫਰਕ ਹੈ
ਬਾਜ ਨਹੀਂ ਹੈਗੀ ਡੀਆਈ ਵਾਲੀ ਯਾਰ ਇਹਦੀ
ਬੈਠੇ ਇੱਕ ਜੀਭ 'ਚ ਹੱਡੀ ਨਹੀਂ ਹੈਗੀ ਬੋਲ ਪਾਉਂਦੇ ਨੇ
ਬਾਜ ਹੈ ਨਹੀਂ?
ਨਾ ਬਾਈ ਯਾਰ।
ਅੱਛਾ।
ਇਹਦਾ
ਉਹ ਜੀਭ 'ਚ ਹੱਡੀ ਨਹੀਂ ਹੈਗੀ ਬੋਲ ਪਾਉਂਦੇ ਨੇ
ਹੋਇਆ ਨਹੀਂ ਚਿੱਤ ਖੁਸ਼ ਹੋਇਆ ਨਹੀਂ ਦੇਖ ਕੇ ਟਰੈਕਟਰ?
ਨਾ ਯਾਰ।
ਬਣੀ ਨਹੀਂ ਗੱਲ ਇਹ ਤਾਂ ਕਹਿੰਦਾ ਯਾਰ। ਕੀ ਕਹੇਗਾ?
ਇਹਨੂੰ ਯਾਰ ਬੈਂਗਣਾ। ਆਸੇ ਤੋਂ ਸਿੱਧਾ 852 ਤੇ ਵਗ ਗਿਆ ਇਹ।
ਅੱਛਾ
ਇਹਨੂੰ ਡਬਲ ਕਲੱਚ ਦਾ ਵੀ ਨਹੀਂ ਪਤਾ
ਇਹਨੇ ਜੇ
ਹੈਂ
ਕਹਿੰਦਾ
ਕੌਲੇ ਹੱਥ ਕਰੇ ਉਹਨੇ ਨੂੰ ਫੇਰ ਪਤਾ ਲੱਗੇ ਡੀਆਈ ਦਾ।
ਕਿਆ ਹੋਇਆ ਮੁੰਡਿਓ ਅੱਜ ਲੱਗਿਆ ਪਿੰਡ ਵਾਲਿਆਂ ਦੀ ਮਹਿਫਲ ਮੋਟਰ ਤੇ। ਹੈ?
ਉਹ ਡਾਹ ਟੱਕਣਾ
ਟਰੈਕਟਰ ਜੋ ਜੋ ਦੇਖਦੇ ਅੱਜ
ਉਹ ਮਾਗਰੀ ਲਿਆ
ਹੈਂ
ਟਰੈਕਟਰ ਜੋ ਜੋ ਦੇਖਦੇ ਅੱਜ ਉਹਨਾਂ ਨੇ ਬੰਦੇ।
ਹਾਂ
ਅੱਜ ਟਰੈਕਟਰ ਤੋੜ ਤੋੜ ਦੇਖਦਾ।
ਹਾਂ। ਕਿਆ ਕਰਦਾ ਸੀ?
ਕੀ ਆ ਖਿਆਲ ਕਰਦਾ ਸੀ?
ਹੋਰ ਕੋਈ ਵਿਚਾਰ ਬਾਈ?
ਬਾਜ਼ਾਰ ਤਾਂ ਪ੍ਰਾਉਣ ਵਾਲੇ ਨੂੰ ਵੀ ਭਾ ਮਾੜਾ ਜਿਹਾ ਮਿੱਠਾ ਟਰੈਕਟਰ ਉਹਨੇ ਵੀ ਬੜਾ ਸੰਭਾਲ ਕੇ ਰੱਖਿਆ।
ਉਹਨੇ ਭੈਣ ਦੇ ਲੌੜੇ ਨੇ
ਪ੍ਰਾਹੁਣੇ ਨੂੰ ਕਹੀ ਕੀ ਕਹਿੰਦਾ
ਹੈ?
ਗਰੀ ਗਰੀਸ ਪਾਇਆ ਪਿਆ ਸੀ ਸਾਹਣੇ ਤੇਲ ਵਾਲੇ ਥਾਂ।
ਕਹਿੰਦਾ ਪ੍ਰਾਹੁਣੇ
ਹਾਂ।
ਤੇ ਹੋਰ ਕੀ ਸੀ?
ਕਲੱਚ ਨਾਲ ਬੈਰਿੰਗ।
ਉਹ ਲੋਟ ਕਰਿਆ। ਪ੍ਰਾਹੁਣੇ ਨੂੰ ਵੀ ਸ਼ੱਕਰ ਪਾਤੀ
ਭੈਣ ਦਾ ਲੌੜਾ ਚਲਾਉਣ ਵਾਲੇ ਇੱਕ।
ਇਹ ਠੀਕ ਹੈ ਅੱਛਾ। ਹਾਂ ਜੋਰ
ਆਇਆ ਬਾਣ ਪਾਉਂਦਾ ਲਿਫਟ ਛੱਡ ਗਿਆ ਓਏ।
ਉਹ ਲਿਫਟ ਸਾਡੇ ਵਾਲਾ
ਸਾਡੂ ਲੇਟ ਆ ਬਾਦੂਗਾ ਇਹਨਾਂ ਕਦਾ ਇਹ।
ਮੈਂ ਬੌਂਦਾ ਨਹੀਂ ਯਾਰ ਪੂਰ ਚਾੜਦਾ ਨਹੀਂ ਹੂੰ ਮੈਂ ਗਰੰਟੀ ਆ।
ਅੱਛਾ ਗਾਰੰਟੀ ਹੈ।
ਦੇਖਦੇ ਆ
ਬੱਬਰ ਖਾਂਦੇ ਨੇ ਉਹ ਕਹ ਜਿਹੜੇ ਬਣਾਉ ਥੱਲੇ ਨੇ ਬ- ਜਾਂਦੇ ਨੇ ਧਰਤੀ 'ਚ ਪੀਲੀ ਮਿੱਟੀ ਆਉਂਦੀ ਆ।
ਖੋਲੂ ਕੁਛ ਨਾ ਕੁਛ।
ਮੈਂ ਗਰੰਟੀ ਆ ਹੈ
ਕੱਢੂ ਲਾ
ਨਾ ਤਾਂ ਵੀ ਤੇਰੇ ਹਿਸਾਬ ਨਾਲ ਕੀ ਲਾਟਰੀ ਤੇਰੇ ਹਿਸਾਬ ਨਾਲ ਕੀ ਹੋ ਸਕਦਾ ਕਦਾਂ ਅਸੀਂ ਕੀ ਕਰ ਸਕਦਾ ਹੈ
ਕੱਢੂ ਲਾਟਰੀ ਕੱਢੂ ਯਾਰ ਇਹਨੂੰ ਚਾਹੇ ਜਾ ਕੇ ਕੱਢ ਦੇ। ਹੂੰ ਮੇਰੇ ਹਿਸਾਬ ਨਾਲ ਤਾਂ ਪਹਿਲਾ ਚੱਕਾ ਖੁੱਲੂ। ਗਰੰਟੀ ਜੇ ਨਾ ਖੁੱਲੇ।
ਅੱਛਾ।
ਹਾਂ।
ਨਾੜ ਦਾ ਕਹਿੰਦਾ ਪਹਿਲਾ ਚੱਕਾ ਖੁੱਲੂਗਾ।
ਲਿਫਟ ਤਾਂ ਨਹੀਂ ਛੱਡਦਾ ਓਏ।
ਹੈ?
ਲਿਫਟ ਤਾਂ ਨਹੀਂ ਛੱਡਦਾ।
ਲਿਫਟ ਦਾ ਤੁਹਾਨੂੰ ਹੁਣ ਪਤਾ ਲੱਗ ਜੂ ਆ ਜਾਣ ਦਾ ਇੱਥੇ। ਐਂ ਰੱਖਿਓ ਵੀਡੀਓ।
ਆਈ ਰੱਖਿਓ ਵੀਡੀਓ।
ਹਾਂ ਮੋੜ ਤੇ
ਜ਼ੂਮ ਕਰ ਲਈ ਓਏ
ਟੇਡਾ ਟੇਡਾ ਜਾਂਦਾ ਨਾ ਓਏ।
ਹੈ ਅੱਛਾ।
ਜ਼ੂਮ ਕਰ ਲਈ ਬੜੀ
ਉਹ ਜਿਵੇਂ ਪੈਰ 'ਚ ਕੰਡਾ ਵੱਜਿਆ ਹੁੰਦਾ ਐ ਤੁਰਦਾ ਨਾ ਟਰੈਕਟਰ ਵੀ ਟੇਢਾ ਟੇਢਾ
ਅੱਛਾ।
ਯਾਰ
ਹਾਂ ਹੈ?
ਜੇ ਤਾਂ ਇਹੀ ਹਾਲ ਰਹੇਗਾ ਫਿਰ ਤਾਂ ਸਾਨੂੰ ਕੱਲ ਦੀ ਦਿਹਾੜੀ ਵੀ ਪੈ ਜੂ ਵਾਲਾ।
ਗੱਲ ਸਹੀ ਆ।
ਇੱਥੇ ਹੀ ਰਹੂ ਇਹ
ਇਹ ਆਪਦੇ ਨਹੀਂ ਹੈਗੇ ਦਿਹਾੜੀ ਦੇ ਨੇ
ਬੰਦ ਕਰੀ ਬੰਦ ਡੈਕ
ਲਿਫਟ ਛੱਡੂਗਾ ਪਰਾਂ ਰੱਖ ਉਹ ਪਰਾਂ ਹਰ
ਟਿੱਕ ਬੰਦ ਕਰ ਲਾ
ਆ ਦੇ ਹੁਣ ਕਹਿੰਦਾ ਲੈਫਟ ਛੱਡੂਗਾ ਇਹ।
ਦੇਖੀ ਲਿਫਟ ਲਿਫਟ ਮਰਿਆ ਮੈਂ ਕੋਈ ਜੱਟੂ ਦੇਖਦਾ ਲੈ ਲੈ
ਹੈਂ।
ਲੈਫਟ ਚੱਕ ਚੱਕ ਲਈ ਹੁਣ ਤਾਂ ਚੱਕ ਲਈ ਬਾਈ।
ਚੱਕ ਲਈ ਯਾਰ।
ਹੁਣ ਤਾਂ ਪਤਾ ਨਹੀਂ ਕੀ ਹੋਇਆ।
ਨਾ ਨਾ ਇਹ ਮੈਂ ਕਰੂ ਉਦੋਂ ਨੀਵੀਂ ਲੈ ਜਾਂਦਾ ਉਹ ਟਾਇਰ ਡਿੱਗ ਪੈਂਦਾ ਨਾ ਉਹਦੇ ਆ ਦਿਖਾ।
ਦੇਖੋ ਹਾਂ
ਆ ਇੱਥੋਂ ਐ ਲਾਦਾ ਉਹਦੇ।
ਲਿਫਟ ਤਾਂ ਕਾਲੀ ਗਾਲੀ ਕਰਾਈ ਹੋਈ ਹੈ ਇਹਦੀ
ਆ ਦੇ ਘੱਟ ਚੱਕੀ ਆ
ਚੱਕਦਾ ਤਾਂ ਹੈ ਨਹੀਂ ਫੁੱਲ ਤਾਂ ਚੱਕ ਕੇ ਦਿਖਾਵੇ ਕਿਹੜੇ ਮਾਰੇ ਸਪੀਕਰ ਨਾਲ ਜਿੱਡਾ ਟਰੈਕਟਰ ਆ ਇਹ।
ਕਾਲੀ ਗਾਲੀ ਲਿਫਟ
ਸਪੀਕਰ ਨਾਲ।
ਹੈ ਵੇ ਕਹਿੰਦਾ ਉਹ ਦੇਖੋ ਕਹਿੰਦਾ ਵੀ ਕਹਿੰਦਾ ਪੂਰੇ ਹਾਲ ਡੂੰਘੇ ਜਾਂਦੇ ਆ।
ਉਹ ਕਹ ਪਾਣੀ ਨਾ ਕੱਢ ਲਈ ਇਸ ਨੂੰ ਪਾਣੀ ਨਾ ਕੱਢ ਲਈ ਕਿ ਨੱਕੇ ਨੁੱਕੇ ਲਾ ਲਈਏ।
ਹੈ? ਅੱਛਾ
ਕਿਤੇ ਕਹਿੰਦੇ ਲੋਕਾਂ ਦੀਆਂ ਮੁੱਕੀਆਂ ਮਰ ਜਾਣ ਹਾਂ ਓਏ
ਆ।
ਮੁੱਲਾ ਦਾ ਪਿਛਲਾ ਹਾਲ ਪਿੱਛੇ ਹੀ ਰਹਿ ਗਿਆ ਦੇਖਿਓ ਨਾ ਮੁੰਡੇ।
ਦੇਖੋ ਦੇਖੋ ਉਹ ਧੂਆਂ ਮਾਰ ਲੱਗ ਗਿਆ ਓਏ। ਉਹ ਖੁੱਲ ਗਿਆ ਉਹ ਪੱਕੀ ਗੱਲ ਹੈ। ਉਹ ਲੱਗਾ ਧੂਆਂ ਮਾਰਨ।
ਤੇ ਚੱਕਾ ਇਹਨੇ ਕਨੈਕਟਰ ਸਾਈਡ ਦਾ
ਮਾਰੂ ਉਹ
ਹੈ
ਕਿਹਾ ਅੰਦਰਲਾ।
ਉਲਟੀਆਂ ਜਿਹਾ ਕਰੀ ਜਾਂਦਾ ਮੂਹਰ ਦੀ।
ਅੱਛਾ
ਉਹ ਬਾਈ ਗੇਅਰ ਵੱਡਾ ਕਿਉਂ ਨਹੀਂ ਲਾਉਂਦਾ ਮੈਥੋਂ ਪੁੱਛੋ ਇਹ ਗਰਮ ਹੁੰਦਾ।
ਹਾਂ। ਅੱਛਾ। ਉਹ ਤੇ ਧੂਆਂ ਲੱਗ ਗਿਆ ਮਾਰਨ ਓਏ।
ਜ- ਗਰਮ ਹੁੰਦਾ
ਚੱਲ ਸਹੀ ਆ
ਹੈ
ਦੇਖ ਲਓ ਚਾਹੇ ਜਾ ਕੇ ਹੁਣ ਠੰਡੇ 'ਚ ਫਿਰਦਾ ਉਹਨੂੰ ਕਹ ਤੀਜਾ ਲੋ ਲਾ ਜਾਂ ਚੌਥਾ ਲੋ ਲਾ ਗਰਮ ਹੁੰਦਾ।
ਐ ਕੀੜੀ ਕਿਉਂ ਤੋਂ ਤਾਰ ਤੋੜ ਜਾਂਦਾ ਹੈ
ਉਹ ਯਾਰ ਇੰਜਨ ਠੰਡਾ ਰਹਿਣਾ। ਇੰਜਨ ਠੰਡਾ ਹੁੰਦਾ ਇਹਦਾ ਬਿੱਲੂ ਐਨੀ ਫੱਕ ਕੇ ਸਿੱਟ ਲਈ ਦਲੀਪ ਕਾ ਵਾਹਨ ਸੀ ਓਏ।
ਹੂੰ
ਦਲੀਪ ਕਾ ਵਾਹਨ ਸੀ ਫੱਕ ਦਾ ਉਹਨੂੰ ਥੋੜੀ ਜਿਹੀ ਦਿੱਤੀ ਸੀ ਮੈਂ।
ਹਾਂ।
ਮੈਂ ਹੋਰ ਲਿਆਂਦੀ ਆ 15 ਕਿਲੋ।
ਅੱਛਾ।
ਕਿੱਥੋਂ ਲਿਆਂਦੀ?
ਤੇਰੇ ਲਈ ਫੱਕ ਦੀ ਖੜਾ ਮੈਂ।
ਆ ਫੱਕ ਤੇ ਤਾਂ ਮੇਰਾ ਇੰਨਾ ਥਾਂ ਕਿੱਥੇ ਪੰਦ- ਇਹਦਾ ਥਾਂ ਕੁਆਟਲ ਦਾ ਬੀਜੀ ਖੜਾ।
ਤੇਰੇ ਤੇਰੇ ਵਾਲੀ ਫੱਕ ਉਰਲੇ ਪਾਸੇ ਆ।
ਪਰ ਅੱਡ ਵਿੱਚ ਹੀ ਕਹਿੰਦਾ
ਫੇਰ 10 ਕਿੱਲੋ ਨੂੰ ਐਡੀ ਬੰਗੀ ਹੁੰਦੀ ਆ ਤੂੰ ਤਿੰਨ ਵਿਸਵੇ ਬਦਲੀ ਖੜਾ
ਇਹ ਕਹਿੰਦਾ ਫੱਟੀ ਮਾਰ ਜਾਣਗੇ
ਇਹਨੇ ਭਿਉਂਦੇ ਹੀ ਫੁੱਲ ਵੱਧ ਗਈ ਸੀ ਉਹ ਫੁੱਲ ਵੱਧ ਗਈ
ਹੈ
ਦੂਜਾ ਮਰਦਾ ਨਹੀਂਗਾ
ਭਿਉਂ।
ਦੂਜਾ ਫਿਰ ਬਹੁਤ ਮਰਦਾ ਨਹੀਂ ਦਾਲ ਤੈਂ ਵੀ
ਪਿਉਂ ਕੇ ਰੱਖੀ ਇਹਨੇ 10 12 ਘੰਟੇ ਫੁੱਲ ਗਈ ਉਹ।
ਵੱਧ
10
ਕਿਸਾਨੀ ਕੀਤੀ ਆ
ਫੁੱਲ ਗਈ।
12 ਘੰਟੇ ਨਹੀਂ ਮੈਥੋਂ ਪੁੱਛੋ ਤਿੰਨ ਦਿਨ ਭਿਉਂ ਕੇ ਰੱਖੇ ਚਾਰ ਦਿਨ।
ਤਿੰਨ ਦਿਨ ਭਿਓ ਕੇ ਰੱਖੀ ਆ
ਹੈ ਓਏ ਜਿਆਦੇ ਫੁੱਲ ਗਈ। ਫੇਰ ਜਿਆਦੇ ਫੁੱਲ ਗਈ ਤਾਂ ਦਾਣਾ ਇੱਕ ਦਾ ਦੋ ਬਣ ਗਿਆ।
ਨਾ ਭਾਵੇਂ ਨੇ ਬਹੁਤ ਪਤਾ ਨੀ ਕਿਵੇਂ ਸਾਂਭੀ ਦੀ ਜਦੋਂ ਬੱਠਲ ਚ ਪਾਤੀ ਕਾਲਾ ਕਾਲਾ ਬੱਠਲ ਹੋ ਗਿਆ ਤੇ ਕਾਲਾ ਕਾਲੇ ਦਾਣੇ ਹੋ ਗਏ ਬਹੁਤ ਹੀ।
ਹਾਂ
ਅੱਛਾ ਜੀ।
ਕੀ ਕਹੇਗਾ ਫਿਰ ਤੂੰ?
ਇਹਨੂੰ ਮੌਤ ਦਿੱਤੀ ਹੋਣੇ ਮੌਤ ਦਿੱਤੀ ਹੋਊ।
ਹੈ ਮੁਫਤ ਦਿੱਤੇ ਤਾਂ ਹੀ ਤਾਂ ਫੂਸ ਜਿਹਾ ਦੇਤਾ
ਨਹੀਂ ਉਹਦੇ ਕਾਲੀ ਲੱਗਦੇ ਤੈਨੂੰ।
ਇਹਨੂੰ ਐਂ ਫਰਕ ਲੱਗਿਆ ਕੁਛ ਇਹ ਉੱਥੇ ਜਾਵੇ ਨਾ ਮੜਾ ਜਿਹਾ ਉਹ ਬੀਜ ਭੰਡਾਰ ਵਾਲੇ ਕਿਹੜੇ ਨੇ ਉਹ?
ਤੇ ਮੜਾ ਉਹ ਤਮਾਕੂ ਬਣੇ ਜਾ ਗਿਆ
ਮਸਤ ਮਾਣੇ ਵਾਲੇ।
ਆ 105 ਰੁਪਏ ਕਿਲੋ ਦਿੰਦੇ ਨੇ ਉਹ।
ਫੇਰ ਤੈਨੂੰ ਕਾਲਾ ਦਾਣਾ ਲੱਗੇਗਾ।